ਨਹੀਂ ਮਾਰ ਦਿੰਦਾ ਵਿਕਟ ਲੈ ਕੇ। ਚਲੋ।
ਮਹਾਰਾਜ ਭਾਜੀ, ਮਹਾਰਾਜ ਮਹਾਰਾਜ, ਠੀਕ ਠਾਕ ਹੋ?
ਅੱਜ ਸਵਾਗਤ ਕਰਦੇ ਆ YouTube channel ਤੇ, ਮੈਂ ਹੀ ਕਰਦਾ ਵਾਂ।
ਸੈੱਟ।
ਅੱਜ ਬੌਬੀ ਦੀ ਖੁਸ਼ੀ ਤੁਸੀਂ ਵੇਖਦੇ ਹੋਣੇ ਆ। ਬੌਬੀ ਦੀਆਂ ਲਾਲਾਂ ਡਿੱਗਣ ਦੀਆਂ ਅੱਜ। ਮੁੰਬਈ ਜਿੱਤ ਗਈ ਅੱਜ ਜੀ।
ਸ਼ਰਮਾ The Hitman show.
ਪੈਸੇ ਨਾਲ ਬਹੁਤ ਕੁਝ ਹੋ ਸਕਦਾ, ਮੈਂ ਤੇ ਇਹ ਗੱਲ ਕਹਿੰਦਾ।
ਸੱਤਵੇਂ ਇਹਦੇ ਉਹ ਭਰਾ ਉਹ ਆਪੂ ਤੁਰਿਆ, ਪੈਸੇ ਨਾਲ ਕੀ ਕੀਤਾ ਅਸੀਂ ਦੱਸ। ਅੰਪਾਇਰ ਨੇ ਵਾਈਡ ਦਿੱਤੀ, ਨਾ ਹੀ ਅਪੀਲ ਕੀਤੀ, ਉਹ ਆਪੂ ਤੁਰਨ ਲੱਗ ਪਿਆ।
ਫੇਰ ਵੀ Well paid.
ਉਹ ਇੱਕ ਬੰਦੇ ਨੇ ਕੀ ਕਰ ਲੈਣਾ ਸੀ, ਚਲੋ ਸਾਰੀ ਟੀਮ ਨੇ ਜਿੱਥੇ ਕੁਛ ਕਰ ਪਾਈ ਤੇ ਇੱਕ ਬੰਦੇ ਨੇ ਕਰ
ਸ਼ਤਕ ਮਾਰ ਦੇਣਾ ਇੱਕ ਬੰਦੇ ਨੇ, ਕੀ ਕਰ ਲੈਣਾ ਹੈ।
ਮਾਰ ਦੇਣਾ ਸੀ। ਉਹ ਮੈਂ ਤੁਹਾਨੂੰ ਉਦਣ ਹੀ ਪ੍ਰੈਡਿਕਸ਼ਨ ਕਰਤੀ ਸੀ ਉਹਦੀ ਕਿ ਉਹ ਬੰਦੇ ਨੇ ਬਸ ਇੱਕ ਮੈਚ ਖੇਡ ਲਿਆ, ਹੁਣ ਉਹ ਪੂਰਾ ਸੀਜ਼ਨ ਨਹੀਂ ਚੱਲਣਾ, ਤੇ ਉਹੀ ਕੰਮ ਹੋਇਆ।
ਮੈਂ ਤੈਨੂੰ ਦੱਸਣ ਤੇ ਡਿਆ ਵੀ well paid, sorry my friend.
Well paid ਨਹੀਂ, ਵੈਲ ਪਲੇਡ। ਸੁਣ ਸ਼ਰਮੇ ਨੇ ਫਿਰ ਆਊਟ ਨਹੀਂ ਕੀਤਾ ਸ਼ਰਮੇ ਨੂੰ ਉਹਨਾਂ ਨੇ।
ਤੇ ਸ਼ਰਮੇ ਨੂੰ ਤਾਂ ਆਊਟ ਕਰਨਾ ਹੀ ਨਹੀਂ ਜਦੋਂ ਪੇਡ ਹੀ ਉਧਰੋਂ ਆਈ ਸੀ।
ਪੇਡ ਹੋਈ ਹੈ ਤੇ ਉਹ ਅਗਲੇ ਸਿੱਧੇ ਹੀ ਸੱਤਵੇਂ ਤੋਂ ਬੁੜਕ ਕੇ ਤੀਜੇ ਤੇ ਵੱਜੇ ਜਾ ਕੇ।
ਸੋ ਫਾਈਨਲੀ ਬੋਬੀ ਕਹਿ ਰਿਹਾ ਵੀ ਹੁਣ ਬੰਬੇ ਵਾਪਸ ਆ ਗਈ ਹੈ।
ਕਮਾਲ। ਹੁਣ ਰੀਲਾਂ ਬਣਨੀਆਂ, ਡਰ ਕਾ ਮਾਹੌਲ ਹੈ।
ਬੰਬੇ ਨੰਬਰ 3 ਤੇ ਆ ਗਈ ਹੈ। ਓ ਮਾਈ ਗੋਡ, ਬਟ ਇੱਕ ਮੈਚ ਵੱਧ ਖੇਡਿਆ ਬੰਬੇ ਨੇ, 9 ਮੈਚ ਖੇਡੇ।
ਨੋ ਪ੍ਰੋਬਲਮ। ਅੱਗੇ ਜਿਹੜੇ ਤਿੰਨ ਮੈਚ ਆ ਨਾ ਨੇ ਵਾਨਖੜੇ ਚ ਖੇਲੇ ਆ ਭਾਜੀ।
ਕੋਈ ਨਾ, ਡਰ ਕਾ ਮਾਹੌਲ ਨਹੀਂ ਹੈ ਅਜੇ।
ਤੇ ਮੈਂ ਤੈਨੂੰ ਕੱਲ ਹੀ ਕਿਹਾ ਸੀ ਕਿ ਸ਼ਰਮਾ ਗਰਾਊਂਡ ਵਧੀਆ ਸ਼ਰਮੇ ਲਈ, ਤੇ ਸ਼ਰਮੇ ਨੇ ਉੱਥੇ ਵੀ ਸਕੋਰ ਕਰਨੀ ਪੰਜਾਬ ਦੇ ਖਿਲਾਫ ਵੀ।
ਆਪਣੇ ਨਾਲ 3 ਵਿਊਅਰ ਆ, ਜੇ ਕਿਸੇ ਨੇ ਸਾਡੇ ਨਾਲ ਜੁੜਨਾ ਵਾ ਤੇ ਕਮੈਂਟ ਦੇ ਵਿੱਚ ਦਿੱਤਾ ਹੋਇਆ ਵਾ ਲਿੰਕ, ਸ਼ੇਅਰ ਕਰ ਸਕਦਾ ਕੋਈ ਨਾ ਕੋਈ, ਐਡ ਆਨ ਹੋ ਸਕਦਾ ਜੇ ਕਿਸੇ ਨੇ ਸਾਡੇ ਨਾਲ ਐਡ ਹੋਣਾ ਵਾ ਇਸੇ ਖੁਸ਼ੀ 'ਚ, ਮੁੰਬਈ ਦੀ ਖੁਸ਼ੀ 'ਚ।
ਮੈਂ ਤੱਕ ਪਾਤੀ ਮੁੰਬਈ ਨੇ ਪੂਰੀ।
ਸੋ ਇਨ ਦੀ ਐਂਡ ਵਧੀਆ ਮੈਚ ਹੋਇਆ, ਚਲੋ ਬੋਰਿੰਗ ਸੀ, ਕੀ ਕਰ ਸਕਦੇ ਆ। ਖਾਸ ਕਰ ਅੱਜ ਤੇ ਵੈਸੇ ਵੀ ਨਹੀਂ ਮੂਡ ਹੈਗਾ ਇਹ ਮੈਚ ਵੇਖਣ ਦਾ। ਉਹ ਹਮਲਾ ਨਹੀਂ ਹੋਇਆ, ਟੈਰਰਿਸਟ ਹਮਲਾ, ਉਹ ਕੁੜੀ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਯਾਰ, ਵੇਖ। 6 ਦਿਨ ਹੋਏ ਜੇ ਵਿਆਹ ਨੂੰ, 6 ਦਿਨ ਹੋਏ ਵਿਆਹ ਨੂੰ ਵਿਚਾਰੀ ਦੇ ਨੂੰ।
ਉਹ ਕੰਮ ਖਰਾਬ ਹੋ ਮੁੰਡਾ ਹੈ ਵੀ ਨੇਵੀ ਚ ਸੀ ਭਾਜੀ ਉਹ।
ਮੈਂ ਐਕਸ ਤੇ ਵੇਖਣ ਦਿਆ, ਟਵਿੱਟਰ ਤੇ ਭਰਾਵਾ। ਇਹਨਾਂ ਨੂੰ ਪਤਾ ਨਹੀਂ ਇੱਕ ਮਜ਼ਾਇਲ ਚੱਲ ਗਈ ਨਾ ਤੇ ਪਾਕਿਸਤਾਨੀ ਸਲਵਾਰਾਂ 'ਚ ਮੂੰਹ ਦੇ ਕੇ ਭੱਜਣਗੇ। ਮੈਂ ਤੈਨੂੰ ਦੱਸਾਂ ਇੱਕ ਗੱਲ।
ਪਾਗਲ ਹੋ ਗਏ ਆ ਇਹ।
ਕਹਿੰਦੇ ਕਰੀ ਜਾਂਦੇ 20 ਘੰਟੇ ਹੋ ਗਏ ਅਸੀਂ ਵੇਟ ਕਰਦੇ ਪਏ, ਕੁਛ ਕਰੋ। ਤੇ ਇਹਨਾਂ ਨੂੰ ਮੁੜ ਕੇ ਨਾ ਕਿਸੇ ਨੇ ਰਿਫਿਊਜੀਆਂ ਅਪਲਾਈ ਕਰਨੀਆਂ ਜਾ ਜਾ ਕੇ ਇਹਨਾਂ ਨੇ।
ਇਹ ਪਾਗਲ ਹੋ ਗਏ ਭਾਜੀ।
ਫੇਰ।
ਦਾ ਦਿਮਾਗ 'ਚ ਫਰਕ ਪੈ ਜਾਂਦਾ ਇਹ। ਉਹ ਕਹਿੰਦੇ ਆ ਨਾ, ਪੜ੍ਹਿਆ ਲਿਖਿਆ ਬੰਦਾ ਬਹੁਤ ਜ਼ਰੂਰੀ ਆ। ਇਹ ਗਧੇ ਆ ਗਧੇ।
ਮੈਂ ਤੇ ਹੈਰਾਨ ਆ ਵੀ ਟਵਿੱਟਰ ਤੇ ਕਰਦੇ ਕੀ ਪਏ ਆ।
ਇਹ ਗਧੇ ਆ, ਮੈਂ ਤੁਹਾਨੂੰ ਦੱਸਣ ਦੇ ਜਿੰਨਾ ਗਧੇ। ਸਲਵਾਰਾਂ ਕੌਣ ਪਾਉਂਦੇ ਹੁੰਦੇ ਆ? ਫਿਰ ਕਹਿੰਦੇ ਆ ਸਾਨੂੰ ਬੋਲਦੇ ਆ।
ਐਕਸ਼ਨ ਹੋ ਜਾਣਾ ਵਾ ਬੋਬੀ ਇੱਕ ਅੱਧੇ ਦਿਨ ਤੱਕ।
ਐਕਸ਼ਨ। ਪਾਣੀ ਪੂਣੀ ਬੰਦ ਕਰਤਾ ਹੁੰਦਾ।
ਸਰਕਾਰ ਸਰਕਾਰ ਤੇ ਦਬਾਅ ਬਹੁਤ ਆ।
ਪਾਣੀ ਬੰਦ ਕਰਤਾ, ਬਾਘਾ ਬਾਰਡਰ ਬੰਦ ਕਰਤਾ, ਵੀਜ਼ੇ ਕੈਂਸਲ ਕਰਤੇ ਸਾਰੇ ਪਾਕਿਸਤਾਨ ਦੇ ਜਿੰਨੇ ਵੀ ਹੈਗੇ।
ਹੂੰ।
ਇੱਧਰੋਂ ਇੰਡੀਆ ਵਾਲੇ ਵੀ ਜਿਹੜੇ ਬਲੌਗਰ ਬਣੇ ਦੇ ਆ ਸਾਲੇ ਬੜੇ, ਸਾਡਾ ਪੰਜਾਬ ਤੇ ਸਾਡਾ ਉਹ ਤੇ ਉਹ।
ਆਹੋ, ਜਿਹੜੇ ਵਿਊਆਂ ਨੂੰ ਜਾਂਦੇ ਆ ਉੱਥੇ ਹੁਣ ਕੁਛ ਕਦੇ ਨਹੀਂ ਹੈ।
ਆਹੋ ਆਹੋ। ਹੋਰ ਹੁਣ ਕਿਸੇ ਨੇ ਨੀ ਪਾਈ ਕਿ ਉਹ ਜੇ ਕੀ ਨਾਂ ਉਹਦਾ ਯਾਰ, ਬੜਾ ਪੰਜਾਬ ਦਾ ਕਰਦਾ, ਸਾਡਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ। ਕੀ ਨਾਂ ਇਹਦਾ, ਉਹ ਲਿਖਦਾ ਸ਼ਾਇਰੀ ਜੀ।
ਹੂੰ। ਆਹੋ।
ਇੱਧਰ ਵਾਲੇ ਵੀ ਜਿਹੜੇ ਰੋਂਦੇ ਸੀ ਬਾਗੇ ਬਾਰਡਰ ਤੇ, ਕਿਸੇ ਨੇ ਨੀ ਪਾਈ ਸਟੋਰੀ। ਸਟੋਰੀ ਪਾਈ ਨਾ ਬੋਲੀਵੁੱਡ ਨੇ ਪਾਈ ਤੇ ਨਾ ਹੀ ਕਿਸੇ ਇੱਧਰੋਂ ਪਾਈ ਪੰਜਾਬ ਦੇ ਬੰਦੇ ਨੇ, ਸਿਰਫ ਪਾਈ ਕ੍ਰਿਕਟਰਾਂ ਨੇ।
ਉਹੀ ਨਾ। ਹੂੰ।
ਅੱਜ ਦੇਖ ਲੈ, ਕੋਈ ਚੇਅਰ ਲੀਡਰ ਨਹੀਂ ਸੀ, ਕੋਈ ਕੁਛ ਨਹੀਂ ਸੀ ਅੱਜ।
ਬਸ ਬਸ, ਉਹੀ ਨਾ।
ਹੂੰ। ਇਹ ਭਾਜੀ ਪਾਗਲ ਹੋ ਗਏ ਆ ਸਾਲੇ ਨਾ, ਦੇ ਦਿਮਾਗਾਂ 'ਚ ਫਰਕ ਪੈ ਗਿਆ ਇਹਨਾਂ ਨੂੰ ਛਿੱਤਰ।
ਉਹੀ ਨਾ। ਸਪੈਸ਼ਲੀ ਵਿਕਰਾਂਤ ਗੁਪਤਾ ਵਰਗੇ ਨੂੰ ਪੁੱਛਣਾ ਚਾਹੀਦਾ, ਜਿਹੜਾ ਉੱਥੇ ਜਾ ਕੇ ਰੋਡ ਸ਼ੋਅ ਕਰਦਾ ਰਿਹਾ ਵਾ।
ਆਹੋ, ਕਿ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ ਏਦਾਂ ਓਦਾਂ। ਦੋਗਲਾ ਬੰਦਾ ਦੱਲਾ।
ਉਹਦੀ ਵੀ ਚੰਗੀ ਲੋਕੀ ਨੇਰੀ ਲਿਆਉਂਦੇ ਵਿਕਰਾਂਤ ਗੁਪਤਾ ਦੀ।
ਚਾਹੀਦੀ ਹੈ, ਇਹੀ ਇਹੀ ਤੇ ਕਹਿੰਦਾ ਸੀ ਤੂੰ ਕਿੱਥੇ ਤੁਸੀਂ ਏਦਾਂ ਕਰਦੇ ਹੋ, ਇੱਥੇ ਤੇ ਬੜਾ ਸਾਡਾ ਇੱਜ਼ਤ ਮਾਣ ਹੋਇਆ ਏਦਾਂ, ਹੁਣ ਕਿੱਥੇ ਗਿਆ ਇੱਜ਼ਤ ਮਾਣ ਉਹਦਾ।
ਹੂੰ। ਕੋਈ ਨਾ। ਚਲੋ ਬਾਕੀ ਮੈਚ ਤੇ ਹੁਣ ਸਾਡੀਆਂ ਭਰਾ ਹਮਦਰਦੀ ਉਹਨਾਂ ਦੇ ਨਾਲ ਆ। ਬਾਕੀ ਦੁੱਖ ਤੇ ਉਹਨਾਂ ਨੂੰ ਵੀ ਪਤਾ, ਲੋਕੀ ਦੋ ਚਾਰ ਦਿਨ ਕਰ ਲੈਣਗੇ, ਬਾਅਦ 'ਚ ਭੁੱਲ ਜਾਂਦੇ ਆ, ਤੈਨੂੰ ਪਤਾ ਨਾ।
ਉਹ ਕੁੜੀ ਕੁੜੀ ਦੀ ਕਹਿੰਦੀ ਕਹਿੰਦੀ ਪਹਿਲਾਂ ਆਏ ਇਹਦੇ ਕੋਲ ਤੇ ਇਹਦਾ ਨਾਂ ਨੂੰ ਪੁੱਛਿਆ ਤੂੰ ਕੀ ਕਰਨਾ, ਤੇ ਕਹਿੰਦੀ ਜਿੱਦਾਂ ਹੀ ਉਹਨੇ ਧਰਮ ਪੁੱਛਿਆ ਤੇਰਾ ਕਿਹੜਾ, ਕਹਿੰਦਾ ਹਿੰਦੂ, ਤੇ ਨਾਲ ਹੀ ਗੋਲੀ ਮਾਰਤੀ ਕਹਿੰਦੀ।
ਹੂੰ।
ਮੈਨੂੰ ਕਹਿੰਦੀ ਕੁਛ ਨੀ ਕਿਹਾ।
ਉਹੀ ਨਾ। ਉਹ ਨਾ ਆਪਣੇ ਲੋਕ ਇੱਥੇ ਕਹੀ ਜਾਂਦੇ ਆ ਮਹਾਰਾਸ਼ਟਰੀ ਬੋਲੋ, ਕੋਈ ਕਹਿੰਦਾ ਪੰਜਾਬੀ ਬੋਲੋ, ਅਗਲਿਆਂ ਨੇ ਧਰਮ ਪੁੱਛਿਆ ਆਣ ਕੇ ਸਿੱਧਾ ਹੀ। ਕੋਈ ਕਹਿੰਦਾ ਕਾਨਾਡਾ ਬੋਲੋ, ਕੇਰਲਾ ਦੀ ਭਾਸ਼ਾ ਜਿਹੜੀ ਕਿ ਕਰਨਾਟਕਾ ਦੀ ਜਿਹੜੀ ਹੈ, ਉਹ ਤੇ ਲੜੀ ਜਾਂਦੇ ਆ ਆਪਣੇ ਬੰਦੇ।
ਸਾਰੇ ਆਪਣੇ ਆਪਣੀ ਲੜਨ ਦੇ ਆ, ਹੁਣ ਸਾਡੇ ਇੱਥੇ ਨੀ ਪੈਂਦਾ ਰੌਲਾ ਕਿ ਇੰਗਲਿਸ਼ ਕਿਉਂ ਲਿਖੀ ਦੀ ਉੱਤੇ, ਤੁਸੀਂ ਪੰਜਾਬੀ ਕਿਉਂ ਨੀ ਲਿਖਦੇ ਪਹਿਲਾਂ।
ਹੂੰ।
ਹੁਣ ਸਾਰੇ ਸਾਰੇ ਪੈਸੇ ਥੱਲੇ ਸਭ ਤੋਂ ਇੰਗਲਿਸ਼ ਆ, ਪਹਿਲਾਂ ਪੰਜਾਬੀ ਹਿੰਦੀ।
ਉਹ ਇਹ ਇਹਨਾਂ ਨਾਲ ਕੋਈ ਭਾਈਚਾਰਾ ਨਹੀਂ ਰੱਖਣਾ ਚਾਹੀਦਾ ਮੇਰੇ ਹਿਸਾਬ ਨਾਲ।
ਬਾਈਕੋਟ ਕਰੋ ਬੰਦਾ ਸਿੱਧਾ ਹੀ ਹੁਣ।
ਇਹ ਨਹੀਂ ਸੁਧਰ ਸਕਦੇ, ਇਹਨਾਂ ਨੇ ਦੋ ਹੀ ਸਾਲੀ ਤਿੰਨੀ ਸਾਲੀ ਕੁਛ ਨਾ ਕੁਛ ਕਰੀ ਜਾਣਾ।
ਇਹ ਨੀ ਭਾਈ, ਉਹੀ ਕਹਿੰਦੇ ਕੁੱਤੇ ਦੀ ਦੁੰਬ ਬੰਨ 12 ਸਾਲ ਵਿੱਚ ਪਾ ਰੱਖੀ ਉਹਦੇ ਤੇ, ਉਹ ਤਾਂ ਨੀ ਸਿੱਧੀ ਹੋਈ।
ਬਸ ਬਸ।
ਇਹ ਗਧੇ ਆ ਯਾਰ, ਗਧੇ ਆ ਗਧੇ, ਖੋਤਾ ਖਾ ਗਿਆ ਸੀ ਕੁੜੀ ਵੇ, ਪਤਾ ਤੈਨੂੰ?
ਉਹੀ ਨਾ।
ਖੋਤਾ ਖਾਧਾ ਸਾਰਿਆਂ ਨੇ ਤੇ ਹਲੇ ਕਹਿੰਦੇ ਅਸੀਂ ਧਰਮੀ ਬੰਦੇ ਆ।
ਚਲੋ ਬੈਕ ਇਨ ਦਾ ਮੈਚ ਆ ਜਾਓ, ਵੇਖਦੇ ਹਾਂ ਅੱਗੇ।
ਮੈਂ ਮੈਚ ਤੇ ਚਲੋ ਜਿੱਤ ਗਿਆ ਬੰਬੇ, ਕਮਬੈਕ ਤਗੜਾ ਹੀ ਕੀਤਾ ਬੰਬੇ ਨੇ।
ਹੂੰ।
ਹੈਰਾਨ ਪਰੇਸ਼ਾਨ ਕਰਤਾ ਸਾਰੀਆਂ ਟੀਮਾਂ ਨੂੰ।
ਉਹੀ ਨਾ।
ਹੂੰ। ਪਰ ਭਾਈ ਇਹਦੇ ਸਕੋਰ ਬਹੁਤ ਮਾਇਨੇ ਰੱਖਦੇ ਆ ਬੰਦੇ ਦੇ ਯਾਰ।
ਕਿਹਦੇ?
ਰੋਹਿਤ ਸ਼ਰਮਾ ਦੇ।
ਹਾਂ, ਸਟਾਰਟ ਦੇਣ ਡਿਆ ਪਿਆ, ਦੋ ਮੈਚਾਂ 'ਚ ਦਿੱਤਾ, ਉਹ ਜਿੱਤ ਗਏ।
ਸਾਲ ਉਦੋਂ 76 ਮਾਰੇ ਆ, 70 ਮਾਰ ਗਿਆ।
ਹੂੰ।
ਹੂੰ। ਉਹ ਕਊਆ ਵੀ ਤਾਂ ਹੀ ਹੁਣ ਕਰਦਾ, ਕਊਏ ਨੂੰ ਪਤਾ ਕਿ ਕੀ।
ਬਾਕੀ ਹੈਦਰਾਬਾਦ ਨੇ ਹਾਰ ਮੰਨ ਚੁੱਕੇ ਆ ਆਪਣੀ ਉਹ, ਜਿੱਦਾਂ ਅੱਜ ਇਸ਼ਨ ਕਿਸ਼ਨ ਨੇ ਕੀਤਾ ਨਾ ਜੋ ਅੱਜ, ਉਹਨੂੰ ਤੇ ਮੈਂ ਨਾ ਅੱਜ ਤੋਂ ਬਾਅਦ ਖਿਡਾਉਣਾ ਹੀ ਨਾ ਹੈਦਰਾਬਾਦ ਵਾਲੇ।
ਆਹ ਭਾਈ ਮੈਨੂੰ ਇੱਕ ਮੈਨੂੰ ਹੋਰ ਵੀ ਆਈਡੀਆ ਆਇਆ ਨਾ ਕਮਿੰਸ ਨੇ ਹੋਰ।
ਉਹ ਕੁਛ ਵੀ ਨਹੀਂ ਹੋਇਆ, ਮੇਰੀ ਗੱਲ ਸੁਣ। ਨਾ ਉਹਨਾਂ ਨੇ ਅਪੀਲ ਕੀਤੀ, ਅੰਪਾਇਰ ਵਾਈਡ ਦੇਣ ਲੱਗਾ ਤੇ ਇਹ ਜਵਾਨ ਜੀ ਤੁਰ ਗਏ।
ਆ
ਦੱਸੋ ਕੀ ਆ?
ਯਾਰ ਹੰਨੀ ਇਹ ਤੁਸੀਂ ਕਹਿੰਦੇ ਨਾ 200 ਮਾਰੇ ਦਾ ਜਾਂ ਏਦਾਂ ਪਹਿਲਾਂ ਹੀ ਮੈਚ ਮਾਰ ਕੇ ਤੇ ਲੋਕੀ ਬੜੀ ਰੀਲ ਪਾਉਂਦੇ ਸੀ ਕਿ
ਅਜੇ ਇਹਨੂੰ ਕੰਟਰੈਕਟ 'ਚ ਵਾਪਸ ਲੈ ਆਏ ਆ ਤੇ ਹੋਰ ਕੀ ਕਰਨ ਫਿਰ BCCI ਵਾਲੇ।
ਆਹੋ। ਮੈਂ ਕਿਹਾ ਉਧਰ ਨਾ ਲੋਕੀ ਰੀਲਾਂ BCCI ਦੀ ਮੂੰਹ ਤੋੜ ਜਵਾਬ ਦਿੱਤਾ, ਤੁਸੀਂ ਇਹਨੂੰ ਹਰ ਮੈਚ ਬਾਹਰ ਰੱਖਿਆ, ਹੁਣ ਨੀ ਲੋਕੀ ਪਾਉਂਦੇ। ਦੁਨੀਆ ਚੜ੍ਹਾ ਵੀ ਉਸੇ ਟਾਈਮ ਦਿੰਦੀ ਤੇ ਲਾਹ ਵੀ ਉਸੇ ਟਾਈਮ ਦਿੰਦੀ ਹੈ। ਮੈਂ ਤੁਹਾਨੂੰ ਪਹਿਲੇ ਦਿਨ ਹੀ, ਕਿਉਂਕਿ ਇਹਦੀ ਔਕਾਤ ਦਾ ਪਤਾ ਨਾ ਇਹ ਬਸ ਬੰਬੇ ਨੇ ਕਿਉਂ ਛੱਡਿਆ ਇਹਨੂੰ, ਇਸੇ ਕਰਕੇ ਤੇ ਛੱਡਿਆ।
ਹੂੰ। ਬਾਬਾ।
ਇੱਕ ਮੈਚ ਚੱਲਦਾ ਰਿਹਾ, ਬਾਕੀ ਸਾਰੇ ਮੈਚ ਦੇ ਇੱਦਾਂ ਹੀ ਜਾਂਦੇ ਰਹੇ। ਉਹ ਬੋਲਟ ਹਿੱਲਣ ਨਹੀਂ ਦਿੰਦਾ ਰਿਹਾ ਇਹਨੂੰ।
ਚਲੋ ਕੱਲ RCB ਦਾ ਮੈਚ ਆ ਰਾਇਲਸ ਦੇ ਨਾਲ, ਕੀ ਲੱਗਦਾ ਤੁਹਾਨੂੰ?
ਕੱਲ ਭਾਈ ਮੈਂ ਰਾਜਸਥਾਨ ਰੋਇਲ ਮੈਚ ਜਿੱਤ ਰਿਹਾ।
ਚਲੋ ਅਸੀਂ ਤਾਂ RCB ਦੇ ਨਾਲ ਹੈ, ਜੀਣਾ ਮਰਨਾ RCB ਦੇ ਨਾਲ।
ਤੁਸੀਂ ਤਾਂ ਮੈਚ ਹੁਣ ਭਾਈ ਤਕੜੇ ਆਣੇ ਆ ਅੱਗੇ ਦੇਖਣਾ।
ਹੂੰ।
ਕੱਲ ਰਾਜਸਥਾਨ ਦਾ, ਕੱਲ ਵੀ ਇਹਨੂੰ ਬੰਗਲੌਰ ਨੂੰ ਬੜਾ ਜ਼ਰੂਰੀ ਕੱਲ ਜਿੱਤਣਾ ਮੈਚ।
ਚਲੋ ਵੇਖੋ, ਸੰਡੇ ਤੱਕ ਪਤਾ ਲੱਗ ਜਾਣਾ ਟੀਮਾਂ ਦਾ ਮੇਬੀ।
ਉਸ ਤੋਂ ਬਾਅਦ ਕੋਲਕਾਤਾ ਪੰਜਾਬ ਦਾ, ਪੰਜਾਬ ਲਈ ਵੀ ਕਰੋ ਮਰੋ ਵਾਲਾ ਕੰਮ ਆ।
ਹੂੰ।
ਹੂੰ।
ਓ ਮਾਈ ਗॉड, ਅੱਜ ਪਹਿਲੇ ਵਾਰੀ ਪੰਜ ਵਾਚਿੰਗ ਹੋਈ ਆ ਆਪਣੀ। ਜੇ ਕਿਸੇ ਵੀਰ ਨੇ ਸਾਡੇ ਨਾਲ ਜੁੜਨਾ ਵਾ, ਲਿੰਕ 'ਚ ਕਮੈਂਟਾਂ ਦੇ ਵਿੱਚ ਲਿੰਕ ਦਿੱਤਾ ਆ, ਜੁਆਇਨ ਕਰ ਸਕਦਾ ਬਾਈ।
ਬਾਈ ਕਿਸ ਕਿਸੇ ਨੇ ਆਪਣੇ ਸਵਾਲ ਰੱਖਣੇ ਆ, ਪੁੱਛਣੇ ਆ ਤੇ ਉਹ ਆ ਸਕਦਾ ਸਾਡੇ ਨਾਲ।
ਉਹਨੂੰ ਹੁਣੇ ਲਾਈਵ ਸ਼ੋਅ ਦੇ ਵਿੱਚ ਐਡ ਕੀਤਾ ਜਾਏਗਾ।
ਹੂੰ। ਪਰ ਅੱਜ ਪੈਟ ਕਮਿੰਸ ਯਾਰ ਮੈਨੂੰ ਜ਼ੋਰ ਨਹੀਂ ਲਾਉਣ ਡਿਆ ਕਪਤਾਨੀ ਦੇ ਉਹ ਭਾਜੀ।
ਕੌਣ?
ਕਮਿੰਸ। ਜਿੱਦਾਂ ਦਾ ਕਪਤਾਨ।
ਪੈਟ ਕਮਿੰਸ ਯਾਰ ਕੀ ਕਰੇ, ਉਹਨੂੰ ਬੈਟਿੰਗ ਰਨ ਹੀ ਨਹੀਂ ਦੇਣ ਦੀ ਤੇ ਕੀ ਕਰੇ ਉਹ?
ਉਹ ਯਾਰ ਉਹਨੇ ਵੈਸੇ ਵੀ ਸੋਚਿਆ ਉਹਨੇ ਫਾਈਨਲ ਖੇਲਣਾ ਭਾਜੀ ਆ ਕੇ।
ਜੇ ਉਹਨੂੰ ਇੱਕ ਵਾਰ ਰਾਜਸਥਾਨ ਦੇ ਮੈਚ 'ਚ ਰਨ ਦਿੱਤੇ ਸੀ, ਉਹਨੇ ਮੈਚ ਜਿਤਾਤਾ ਸੀ ਬੋਲਿੰਗ ਨਾਲ।
ਹੂੰ ਹੂੰ ਆਹੋ।
ਫੇਰ ਉਹਨੂੰ ਉਦਣ ਪੰਜਾਬ ਖਿਲਾਫ ਕੁੱਟਿਆ ਸੀ ਉਹਨਾਂ ਨੇ। ਉਹ ਦੋ ਮੈਚ ਜਿੱਤੇ, ਉਹੀ ਜਿੱਤੇ ਆ ਦੋਏ।
ਵਾਹ ਵਾਹ, ਉਹੀ ਆ।
ਹੂੰ। ਹੋ ਏਦਾਂ ਵਾ, ਕਈ ਟੀਮਾਂ ਦਾ ਸੀਜ਼ਨ ਨਹੀਂ ਕਲਿੱਕ ਕਰਦਾ। ਜਿੱਦਾਂ CSK ਹੋ ਗਿਆ, ਰਾਜਸਥਾਨ ਦਾ ਨਹੀਂ ਕਲਿੱਕ ਕੀਤਾ, ਹੈਦਰਾਬਾਦ ਹੋ ਗਿਆ, KKR ਕੋ ਵੀ ਸਾਰਾ ਕੁਝ ਹੈਗਾ ਤੇਰੇ ਸਾਹਮਣੇ ਵੇਲਾ।
KKR ਦੀ ਚਲੋ ਹੁਣ ਦੇਖੋ ਕੀ ਬਣਦਾ KKR ਦਾ। ਤੁਸੀਂ ਪਰਸੋਂ ਨਹੀਂ ਉਸ ਤੋਂ ਅੱਜ ਕੀ ਵਾਰ ਆ?
ਹੂੰ।
ਕੱਲ ਵੀਰ, ਸ਼ੁੱਕਰ, ਸ਼ਨੀ, ਸ਼ਨੀਵਾਰ ਮੈਚ ਮੈਨੂੰ ਲੱਗਦਾ KKR ਦਾ। ਆਹੋ, 26 ਤਰੀਕ, 26 ਤਰੀਕ ਨੂੰ ਮੈਚ ਆਂਦਾ।
ਉਹੀ ਨਾ। ਬਸ ਬਸ।
ਹੂੰ, 26 ਨੂੰ ਦੇਖੋ ਕੀ ਬਣਦਾ ਇਹਦਾ। ਪਰ ਭਾਈ ਇੱਕ ਤਾਂ ਲੱਗਦਾ ਨਾ ਕੱਢ ਜਾਣਾ ਮੈਚ ਇਹਨਾਂ ਨੇ।
ਚਲੋ ਠੀਕ ਆ ਫਿਰ, ਕਰੋ ਸਮਾਪਤੀ ਸਰ। ਚਲੋ ਠੀਕ ਹੈ ਫਿਰ।
ਚਲੋ ਠੀਕ ਹੈ, ਕੱਲ ਦੀ ਪ੍ਰੈਡਿਕਸ਼ਨ ਫਿਰ ਕੱਲ ਭਾਜੀ ਟੀਵੀ ਦੱਸ ਦੋ ਫਿਰ।
RCB RCB।
ਸੁੱਲਿਆਂ ਦੇ ਮੈਚ ਦੀ ਤੇ ਗੱਲ ਕਰਨੀ ਨਹੀਂ ਅੱਜ ਤੋਂ ਬਾਅਦ।
ਉਹ ਦਫਾ ਕਰੋ, ਉਹਨਾਂ ਦੀ ਕ੍ਰਿਕਟ ਨਹੀਂ ਫੋਲੋ ਕਰਦੇ।
ਔਰ ਚਲੋ ਜੀ, ਠੀਕ ਆ, ਫਿਰ ਮਿਲਦੇ ਆ ਕੱਲ ਨੂੰ।
ਓਕੇ।